ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅੱਜ ਔਲਖ ਆਏ ਆ, ਜ਼ਿਲ੍ਹਾ ਗੁਰਦਾਸਪੁਰ ਚ। ਆ ਪਰਿਵਾਰ ਦੇ ਹਾਲਾਤ ਦਿਖਾਉਣ ਲੱਗੇ ਆ। ਸਾਧ ਸੰਗਤ ਜੀ, ਕਿਰਪਾ ਕਰਿਓ, ਆ ਦੇਖਿਓ ਪਰਿਵਾਰ ਦੇ ਹਾਲਾਤ ਤੇ ਮਦਦ ਜ਼ਰੂਰ ਕਰਨੀ ਹੈ। ਬਾਪੂ ਜੀ, ਵਾਹਿਗੁਰੂ ਜੀ ਕਾ khalsa।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਸ਼ਰਨਪਾਲ ਜੀ।
ਅੱਛਾ।
ਸ਼ਰਨਪਾਲ।
ਠੀਕ ਆ। ਆ ਤੁਹਾਡੇ ਪਿੱਛੇ ਕੌਣ ਨੇ?
ਇਹ 26।
ਨਹੀਂ, ਤੁਹਾਡੇ ਕੀ ਲੱਗਦੇ ਜੀ?
ਨੌ।
ਅੱਗੇ ਆਇਓ ਭੈਣ ਜੀ, ਮਾੜਾ ਜਿਹਾ ਅੱਗੇ ਆਇਓ। ਕੀ ਪ੍ਰੋਬਲਮ ਤੁਹਾਨੂੰ? ਆਇਓ ਗਾਂਹ ਆਇਓ, ਇੱਥੇ ਦਰਵਾਜ਼ੇ ਲਾਗੇ। ਅੱਛਾ, ਇੱਦਾਂ ਚੱਲਦੇ ਹੋ?
ਹਾਂਜੀ, ਇੱਦਾਂ ਹੀ।
ਅੱਛਾ, ਮਤਲਬ ਖੜੇ ਨਹੀਂ ਹੋ ਸਕਦੇ?
ਨਹੀਂ, ਸੱਟ ਜੀ ਲੱਗ ਗਈ ਗੋਡੇ ਤੇ, ਤੇ ਉਹ ਮੇਰੇ ਕੋਲ ਉੱਠਿਆ ਨਹੀਂ ਜਾਂਦਾ।
ਨਹੀਂ ਉੱਠਿਆ। ਹੁਣ ਇਦਾਂ ਹੀ ਜੇ ਪੱਕੇ ਪੈਰਾਲਾਈਜ਼ ਹੋਇਆ ਜਾਂ ਕੀ ਹੋਇਆ ਵਾ ਮਤਲਬ?
ਪੋਲੀਆ ਹੋਇਆ ਵਾ।
ਅੱਛਾ ਅੱਛਾ। ਤੇ ਤੁਸੀਂ ਹੁਣ ਸੰਗਤ NRI ਵੀਰ ਤੁਹਾਨੂੰ ਦੇਖਦੇ ਪਏ ਆ, ਤੁਹਾਡੇ ਪਿੰਡ 'ਚ ਆਏ ਆ, ਤੁਹਾਡੇ ਹਾਲਾਤ ਵੇਖ ਲਏ ਆ, ਪੁੱਛ ਲਿਆ, ਬਹੁਤ ਮਾੜੇ ਹਾਲਾਤ ਆ, ਤੁਹਾਡਾ ਕੋਈ ਰੁਜ਼ਗਾਰ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਆਹ ਇਹਨਾਂ ਦਾ ਇੱਕ ਬੱਚਾ ਜੀ, ਇੱਧਰ ਆਏ ਬੇਟਾ। ਇਹ ਬੱਚਾ ਛੋਟਾ ਵਾ, ਐਡਾ ਹੀ ਦੂਜਾ ਬੱਚਾ, ਭੈਣ ਦੇ ਦੋ ਬੱਚੇ ਆ। ਤੇ ਤੁਹਾਡੇ ਘਰ ਵਾਲੇ ਹੈਗੇ ਜੀ, ਹਸਬੈਂਡ?
ਨਹੀਂ।
ਨਾ, ਕੋਈ ਗੇਟ ਜੂਟ ਨਹੀਂ ਹੈਗਾ।
ਅੱਛਾ, ਕੋਈ ਨਹੀਂ ਹੈਗਾ। ਤੇ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਜੀ ਤੁਹਾਡਾ?
ਏਦਾਂ ਟਾਈਮ ਪਾਸ ਕਰਦੇ ਹਾਂ।
ਅੱਛਾ, ਇਸੇ ਕਮਰੇ 'ਚ ਹੀ ਸਾਰਾ ਕੁਝ ਹੈ?
ਹਾਂਜੀ।
ਚਲੋ ਵਧੀਆ, ਕਮਰਾ ਤੁਹਾਡਾ ਬਣ ਗਿਆ, ਛੱਤ ਪਈ, ਚਲੋ ਇਹ ਤਾਂ ਮਹਾਰਾਜ ਦੀ ਕਿਰਪਾ ਕੇ।
ਉਹ ਵੀ ਕਿਸੇ ਨੇ ਪਾਤਾ, ਚੱਲ ਕੋਈ ਨੀ।
ਅੱਛਾ, ਕਿਸੇ ਨੇ ਪਾ ਕੇ ਦਿੱਤਾ ਦਾਨੀ ਵੀਰ ਨੇ।
ਜੱਟਾਂ ਨੇ।
ਅੱਛਾ, ਫਰਿੱਜ ਖਰਾਬ ਹੈ, ਆਹ ਚੁੱਲ੍ਹਾ ਤੁਹਾਡਾ, ਸਿਲੰਡਰ, ਅੰਦਰੇ ਰਸੋਈ ਹੈ?
ਹਾਂਜੀ। ਨਹੀਂ, ਅੰਦਰ ਹੀ ਪਕਾਉਂਦੇ।
ਠੀਕ ਹੈ। ਅੱਛਾ, ਹੁਣ ਕੀ ਬੇਨਤੀ ਦੱਸੋ, ਕੀ ਕਰਨੀ ਚਾਹੁੰਦੇ? ਇੱਧਰ ਆ ਬੇਟਾ, ਫੜੇ।
ਇਹਨੂੰ ਇਹ ਉਹ ਲੈ ਲਓ ਬਾਬਾ ਜੀ।
ਬਾਪੂ ਜੀ, ਤੁਸੀਂ ਪਹਿਲਾਂ ਦੱਸੋ ਤੁਹਾਨੂੰ ਕੀ ਚਾਹੀਦਾ।
ਇਹਨਾਂ ਨੂੰ ਸਕੂਟਰੀ ਲੈ, ਉਹ ਲੈ ਲਓ, ਉਹ ਜਿਹੜੀ ਬਾਬਾ ਕਹਿਣ ਡਿਆ।
ਆਹੋ, ਤੁਸੀਂ ਦੱਸੋ ਪਹਿਲਾਂ, ਤੁਹਾਡੀ ਅੱਖ ਦੀ ਪ੍ਰੋਬਲਮ ਦੱਸੋ ਨਾਲ।
ਤੁਹਾਨੂੰ ਦੱਸੋ ਜਿਹੜੀ ਕਹਿ ਰਹੇ।
ਮੇਰੀਆਂ ਆਹ ਜਿਹੜੀਆਂ ਅੱਖਾਂ ਨਾ, ਇੱਕ ਇਹ
ਹਾਂ।
ਇਹਨੂੰ ਦੀਦਾ ਨਹੀਂ ਆ।
ਮੈਨੂੰ ਝੋਲਾ ਝੋਲਾ ਦਿਖਦਾ ਵਾ।
ਅੱਛਾ, ਅੱਖ ਬਣਾਉਣੀ ਚਾਹੁੰਦੇ।
ਆਹ ਅੱਖਾਂ।
ਠੀਕ ਆ।
ਹਾਂਜੀ।
ਤੇ ਤੁਸੀਂ ਭੈਣ ਜੀ, ਤੁਹਾਡੀ ਕੋਈ ਮੁਸ਼ਕਲ ਘਰ ਦੀ ਜਾਂ ਤੁਹਾਡੀ ਸਕੂਟਰੀ ਦੀ ਪ੍ਰੋਬਲਮ ਆ, ਹੈਂ, ਜਿਹੜੀ ਬੈਟਰੀ ਵਾਲੀ ਹੁੰਦੀ
ਹਾਂ।
ਹਾਂਜੀ, ਤੇ ਮੈਂ ਇੱਕ ਅੱਖ ਬਣਾਉਣੀ,
ਵੀ ਤੁਸੀਂ ਚਲਾ ਸਕਦੇ ਆਉਣ ਜਾਣ ਲੱਗਿਆ?
ਆਹ ਮੁੰਡਾ ਚਲਾ ਲਿਆ ਕਰੂ।
ਮੇਰੀ ਅੱਖ ਵੱਜ ਗਿਆ।
ਇੱਕ ਤੁਸੀਂ ਅੱਖ ਬਣਾਉਣੀ ਆ।
ਹਾਂਜੀ।
ਠੀਕ ਆ। ਤੁਹਾਡਾ ਨਾਮ ਕੀ ਆ?
ਹਾਂਜੀ, ਸਰਬਜੀਤ।
ਨਾਂ ਦੱਸੋ, ਐਡਰੈਸ ਜੇ ਕਿਸੇ ਨੇ ਆਉਣਾ ਹੋਏ।
ਸਰਬਜੀਤ ਕੌਰ।
ਤੇ ਤੁਹਾਡਾ ਮੋਬਾਈਲ ਨੰਬਰ ਆਪ ਬੋਲੋ ਵਿੱਚ।
ਅੱਛਾ।
ਮੋਬਾਈਲ ਨੰਬਰ ਕੀ ਤੁਹਾਡਾ, ਜੇ ਕਿਸੇ ਨੇ ਫੋਨ ਕਰਨਾ ਹੋਏ ਤੇ?
ਨਹੀਂ ਪਤਾ ਹੋਣਾ ਨੂੰ। ਫੋਨ ਨੰਬਰ ਹੈਗਾ ਕੋਈ?
ਮੈਨੂੰ ਨਹੀਂ ਸਮਝ, ਮੇਰੇ ਵੱਡੇ ਭਰਾ ਨੂੰ ਪਤਾ।
ਚਲੋ ਮੈਂ ਆਪਣਾ ਵੀ ਦੇ ਦਿੰਦਾ। ਆ ਫੜੇ ਬੇਟਾ ਫੋਨ ਨੰਬਰ ਤੇ
ਨਹੀਂ ਨਾ, ਮੇਰਾ ਮੇਰਾ ਬੋਲ ਦੋ।
ਆ ਜਾਓ ਅੰਦਰ।
ਇਹਨੂੰ ਨੰਬਰ ਨੰਬਰ ਦਾ ਪਤਾ ਹੋਣਾ।
ਬਾਬਾ ਜੀ ਆਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਔਲਖਾਂ, ਕਿਉਂਕਿ ਅਸੀਂ ਨਗਰ ਨਗਰ ਜਾ ਕੇ ਲੋਕਾਂ ਨੂੰ ਪੁੱਛ ਰਹੇ ਹਾਂ, ਕਿਸੇ ਨੂੰ ਕੋਈ ਦੁੱਖ ਤਕਲੀਫ, ਗੁਰੂ ਘਰ 'ਚ ਬੇਨਤੀਆਂ ਕਰ ਰਹੇ ਹਾਂ, ਅਰਦਾਸਾਂ ਕਰ ਰਹੇ ਹਾਂ ਤੇ ਗੁਰੂ ਘਰ 'ਚ ਘੰਟਾ ਡੇਢ ਘੰਟਾ ਬਹਿ ਕੇ ਨਾਲੇ ਤੇ ਜਿਹੜਾ ਆਸ਼ਰਮ ਸੰਗਤ ਦੀ ਕਿਰਪਾ ਨਾਲ ਸਾਡਾ ਬਣ ਜਾ ਰਿਹਾ, ਥੋੜ੍ਹੇ ਚਿਰਾਂ ਤੱਕ ਉਹਦੀ ਆਰੰਭਤਾ ਕਰਨ ਵਾਸਤੇ ਸੇਵਾ ਇਕੱਤਰ ਕਰ ਰਹੇ ਹਾਂ। ਨਾਲ ਹੀ ਇਹ ਵੀ ਸੇਵਾਵਾਂ ਕਰ ਰਹੇ ਹਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਆ, ਨਹੀਂ ਕੋਈ ਦੁੱਖ ਤਕਲੀਫ ਆ, ਨਹੀਂ ਕੋਈ ਪੁੱਛਦਾ, ਉਹਨਾਂ ਦੇ ਘਰਾਂ 'ਚ ਜਾ ਕੇ ਵੀਡੀਓ ਕਰਕੇ ਆਪ ਦਾਨੀ ਵੀਰਾਂ ਤੱਕ ਪਹੁੰਚਾ ਰਹੇ ਹਾਂ। ਇਹ ਪਰਿਵਾਰ ਨੂੰ ਦਿੱਕਤ ਇਹ ਹੈ ਕਿ ਇਹਨਾਂ ਨੂੰ ਇੱਕ ਤਾਂ ਸਕੂਟਰੀ ਦੀ ਲੋੜ ਹੈ, ਚੱਲ ਪਿੰਡ ਦੀ ਭੈਣ ਜੀ ਸਕਦੇ, ਘਰ ਵਾਲੇ ਦੀ ਡੈਥ ਹੋ ਗਈ ਹੈ, ਜੇਠ ਦੇਰ ਕੋਈ ਨਹੀਂ ਹੈਗਾ। ਇਹਨਾਂ ਦੇ ਸਹੁਰਾ ਸਾਹਿਬ ਆ, ਉਹ ਵੀ ਬਜ਼ੁਰਗ ਨੇ, ਉਹਨਾਂ ਦੀ ਅੱਖ ਦੀ ਪ੍ਰੋਬਲਮ, ਉਹਨਾਂ ਨੂੰ ਵੀ ਦਿੱਕਤ ਆ। ਤੇ ਭੈਣ, ਗੁਜ਼ਾਰਾ ਕਿੱਦਾਂ ਚੱਲਦਾ? ਜਿਹੜਾ ਮਹੀਨੇ ਦਾ ਰੋਟੀ ਪਾਣੀ ਕਿੱਥੋਂ ਚੱਲਦਾ?
ਉਹ ਓਦਾਂ ਹੀ ਪੈਨਸ਼ਨ ਲੱਗੀ ਕਿਸੇ ਨੇ ਲਾਈ ਹੈ, ਚਲੋ ਓਦਾਂ ਮਾੜੀ ਮੋਟੀ ਖਾ ਖੂ ਲਈਦੀ ਹੈ।
ਪੈਨਸ਼ਨ ਦੇ ਸਿਰ ਤੇ ਭੈਣ ਗੁਜ਼ਾਰਾ ਕਰ ਰਹੀ ਆ, ਬੱਚੇ ਛੋਟੇ ਆ। ਤੇ ਸਾਡੇ ਸਰਦਾਰ ਜੋਗਿੰਦਰ ਸਿੰਘ ਜੀ, ਜੋ ਕਿ ਦੁਬਈ ਵਿੱਚ PTC ਹਿਊਮਿਨਿਟੀ ਕੰਪਨੀ ਹੈ ਬਹੁਤ ਤਗੜੀ ਉਹਨਾਂ ਦੀ, ਉਹਦੇ ਵਿੱਚ ਉਹ ਮਤਲਬ ਦੁਬਈ ਤੋਂ ਆਏ ਨੇ। ਉਹ ਆਪਣੀ ਕਿਰਤ ਕਮਾਈ ਚੋਂ ਹੀ ਸੇਵਾਵਾਂ ਬਹੁਤ ਕਰ ਰਹੇ ਨੇ ਗੁਰਦਾਸਪੁਰ ਦੇ ਵਿੱਚ। ਡਾਕਟਰ ਜੋਗਿੰਦਰ ਸਿੰਘ ਜੀ ਸਲਾਰੀਆ, PTC immunity company. ਉਹ ਜਿਹੜੀ ਪਿੱਛੇ ਜੇ ਆਪਾਂ ਲੁਕਮਾਨੀਆਂ ਵਾਸਤੇ ਵੀਡੀਓ ਬਣਾਈ ਸੀ, ਬੰਦੇ ਨੂੰ ਵੀਲ ਚੇਅਰ ਦੀ ਲੋੜ ਹੈ, ਉਹਨਾਂ ਵਾਸਤੇ ਅੱਜ ਉਹਨਾਂ ਨੇ 20,000 ਰੁਪਏ ਦੀ ਸੇਵਾ ਕੀਤੀ, ਉਹਨਾਂ ਦਾ ਵੀ ਧੰਨਵਾਦ। ਹੋਰ ਦਾਨੀ ਵੀਰੋ, ਇਹ ਪਰਿਵਾਰ ਦਾ ਨੰਬਰ ਨਹੀਂ ਹੈਗਾ, ਤੁਸੀਂ ਸੇਵਾਵਾਂ ਕਰ ਸਕਦੇ ਹੋ 8725842517 ਸਾਡੇ ਨੰਬਰ ਤੇ। ਹੋਰ ਇਹ ਭੈਣ ਨੂੰ ਕੋਈ ਨਿੱਕੀ ਮੋਟੀ ਦਿੱਕਤ, ਉਹਦੀ ਅਸੀਂ ਸੇਵਾ ਕਰਕੇ ਚੱਲੇ ਆ। ਬਾਕੀ ਜਿਹੜੀ ਤੁਸੀਂ ਸਕੂਟਰੀ ਦੀ ਤੇ ਬਾਪੂ ਦੀ ਤੇ ਇਹਨਾਂ ਦੀ ਅੱਖ ਦੀ ਪ੍ਰੋਬਲਮ ਆ, ਉਹਦੇ ਵਾਸਤੇ ਤੁਸੀਂ ਸੇਵਾ ਭੇਜ ਦਿਓ, ਤਾਂ ਜੋ ਇਹਨਾਂ ਦੋਨਾਂ ਪਰਿਵਾਰਾਂ ਦੀ ਸੇਵਾ ਕਰਕੇ ਸਕੂਟਰੀ ਦੇ ਕੇ ਤੇ ਆਪਾਂ ਤੁਹਾਡੇ ਤੱਕ ਜਿਹੜੀ ਬੇਨਤੀ ਹੈ ਵੀਡੀਓ ਦੇ ਰੂਪ ਵਿੱਚ ਪਹੁੰਚਾ ਸਕੀਏ। ਸਾਡਾ ਨੰਬਰ ਹੈ 8725842517। ਗੂਗਲ ਪੇ ਵੀ ਇਹਦੇ ਤੇ ਚੱਲਦਾ ਹੈ। ਬਾਕੀ ਇਹ ਪਰਿਵਾਰ ਜਿਹੜਾ ਔਲਖ ਦੇ ਵਿੱਚ ਰਹਿੰਦਾ ਹੈ, ਵੱਡਾ ਔਲਖ ਕਲਾਂ।
ਹਾਂ ਜੀ, ਔਲਖ।
ਔਲਖ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਜੀ ਨਾਮ ਹਰਜੀਤ?
ਨਹੀਂ, ਸਰਬਜੀਤ।
ਸਰਬਜੀਤ ਕੌਰ। ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਹੈ, ਮਜ਼੍ਹਬੀ ਸਿੰਘਾਂ ਦੇ ਮਹੱਲੇ ਵੱਲ, ਉਧਰ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇਹਨਾਂ ਦਾ ਘਰ ਆ। ਜਿੱਥੋਂ ਮਰਜ਼ੀ ਆਪ ਜੀ ਆਪ ਪਹੁੰਚ ਕਰ ਸਕਦੇ ਹੋ, ਸਾਡੇ ਘਰ ਕਾਲ ਕਰ ਸਕਦੇ ਹੋ ਤੇ ਇਹ ਪਰਿਵਾਰ ਦੇ ਉੱਤੇ ਕਿਰਪਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹੋਰ ਕੀ ਮੁਸ਼ਕਲ ਆ?
ਉਹ ਲੈਟਰੀਨ ਜੀ ਬਹਿ ਗਈ ਬਸ ਹੋਰ।
ਲੈਟਰਿੰਗ। ਆਓ ਮਾੜਾ ਜਿਹਾ ਚੱਲਿਓ।
ਚੱਲ ਨਾਲ ਤੂੰ ਚੱਲ।
ਇਹ ਕੋਠਾ ਵਾ, ਆਪਣੇ ਨਿਆਣੇ ਵੱਡੇ ਹੋਣਗੇ, ਪਾ ਲੈਣਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲੈਟਰਿੰਗ ਕਿੱਧਰ ਜੇ?
ਆਹ ਵੇ ਪਿੱਛੇ ਬਹਿ ਗਈ।
ਚੱਲ ਤੁਸੀਂ ਇੱਥੇ ਖਲੋ ਜਾਓ, ਮੈਂ ਵਿਖਾ ਦਿੰਦਾ ਸੰਗਤ ਨੂੰ। ਤੁਸੀਂ ਰਹੋ ਇੱਥੇ, ਕੋਈ ਨਹੀਂ। ਚੰਗਾ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇੱਧਰੋਂ ਆ, ਅੰਦਰੋਂ ਬਾਹਰ ਨੂੰ, ਬਾਹਰ ਬਾਹਰ। ਐ ਨੂੰ ਲੱਗੀ ਜਾਣੀ।
ਹਾਂ ਬਾਬਾ ਜੀ, ਆਹ ਤੇਰਾ
ਕਿਹੜੀ ਉਰਲੀ ਬਾਪੂ ਜੀ ਦੱਸੋ, ਮੈਂ ਸ਼ਾਰਟ ਵਿੱਚ ਲਾ ਦਿੰਦਾ ਸੰਗਤ ਨੂੰ। ਇਹ ਵੀ ਚੰਗੀ ਭਲੀ ਤਾਂ ਹੈਗੀ ਬਣੀ।
ਨਹੀਂ ਬਾਬਾ ਜੀ, ਆਹ
ਦੱਸੋ ਕਿਹੜੀ ਲੈਟਰਿੰਗ ਕਿੱਥੇ ਖਰਾਬ ਆ ਤੁਹਾਡੀ?
ਨਹੀਂ ਨਹੀਂ, ਆਹ ਵੇਖੋ ਨਾ।
ਹਾਂ।
ਆਹ ਸਾਰੀ ਛੱਤ ਗਈ ਹੈ ਆਹ ਇੱਥੋਂ ਆਹ।
ਨਹੀਂ ਨਹੀਂ, ਇਹ ਵਿਖਾ ਦਾਂਗੇ, ਕੋਈ ਵੱਡਾ ਕੰਮ ਨਹੀਂ ਆ। ਬਣੀ ਆ ਲੈਟਰਿੰਗ, ਸਭ ਕੁਝ ਠੀਕ ਆ। ਇੱਥੇ ਆਪਾਂ ਸੰਗਤ ਦਾ ਪੈਸਾ ਨਹੀਂ ਨਜਾਇਜ਼ ਲਵਾ ਸਕਦੇ। ਹਾਂ, ਆਹ ਦਰਾੜ ਪੈ ਗਈ, ਤੁਸੀਂ ਕਹਿੰਦੇ ਕਿ ਥੰਮ ਦੇ ਤੇ ਵਿੱਚ ਦਰਾੜ ਪੈ ਗਈ ਆ। ਕੋਈ ਨਹੀਂ, ਇਹ ਵੱਡਾ ਨਹੀਂ ਆ, ਕੋਈ 1000, 15, 2000 ਦਾ ਆਊਗਾ, ਮਿਸਤਰੀ ਲਾ ਕੇ ਅਸੀਂ ਆਪੇ ਠੀਕ ਕਰਾ ਦੇਣਾ। ਮਿਸਤਰੀ ਲਾ ਕੇ ਇਹਨੂੰ ਭਰਵਾ ਲਓ ਤੇ ਅਸੀਂ ਦੇ ਦਾਂਗੇ ਪੈਸੇ। ਹਾਂ, ਚੰਗਾ ਜੀ, ਇਹ ਅਸੀਂ ਕਰਵਾ ਦਾਂਗੇ।